ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਸਾਖੀ ਦੇ ਵਿੱਚ ਆਪਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬੇਅੰਤ ਕਿਰਪਾ ਬਾਰੇ ਜਾਣਾਂਗੇ। ਜਦੋਂ ਗੁਰੂ ਸਾਹਿਬ ਜੀ ਨੇ ਇੱਕ ਖ਼ਰਗੋਸ਼ ਦਾ ਉਧਾਰ ਕੀਤਾ, ਇਹ ਘਟਨਾ ਸਾਨੂੰ ਸਿਖਾਉਂਦੀ ਹੈ ਕਿ ਗੁਰੂ ਦਾ ਹਰ ਕੰਮ ਕਿਸੇ ਨਾ ਕਿਸੇ ਰੂਹ ਦੀ ਭਲਾਈ ਲਈ ਹੁੰਦਾ ਹੈ। ਸੰਗਤ ਜੀ, ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੰਘਾਂ ਦੇ ਨਾਲ ਜੰਗਲ ਵਿੱਚ ਗਏ। ਗੁਰੂ ਸਾਹਿਬ ਜੀ ਦੇ ਹੱਥ ਵਿੱਚ ਤੀਰ ਕਮਾਨ ਫੜਿਆ ਹੋਇਆ ਸੀ। ਸਿੱਖ ਵੀ ਗੁਰੂ ਸਾਹਿਬ ਜੀ ਦੇ ਨਾਲ-ਨਾਲ ਚੱਲ ਰਹੇ ਸਨ। ਅਚਾਨਕ ਇੱਕ ਖ਼ਰਗੋਸ਼ ਉੱਥੋਂ ਦੀ ਦੌੜਿਆ। ਸਾਰੇ ਸਿੱਖਾਂ ਨੇ ਸੋਚਿਆ ਕਿ ਗੁਰੂ ਸਾਹਿਬ ਸ਼ਾਇਦ ਇਸ ਦਾ ਸ਼ਿਕਾਰ ਕਰਨਗੇ। ਗੁਰੂ ਗੋਬਿੰਦ ਸਿੰਘ ਜੀ ਨੇ ਕਮਾਨ ਚੁੱਕੀ ਅਤੇ ਤੀਰ ਚਲਾਇਆ। ਤੀਰ ਖ਼ਰਗੋਸ਼ ਨੂੰ ਲੱਗਾ ਅਤੇ ਉਹ ਖ਼ਰਗੋਸ਼ ਥੋੜ੍ਹੀ ਹੀ ਦੇਰ ਵਿੱਚ ਡਿੱਗ ਕੇ ਮਰ ਗਿਆ। ਸਿੰਘਾਂ ਦੇ ਮਨ ਵਿੱਚ ਸਵਾਲ ਆਇਆ ਕਿ ਗੁਰੂ ਸਾਹਿਬ ਜੀ, ਤੁਸੀਂ ਤਾਂ ਸਦਾ ਦਇਆ ਦੇ ਸਰੂਪ ਹੋ, ਫਿਰ ਇਹ ਸ਼ਿਕਾਰ ਕਿਉਂ ਕੀਤਾ? ਸਿੰਘਾਂ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਤੁਸੀਂ ਤਾਂ ਹਰ ਜੀਵ ਵਿੱਚ ਵਾਹਿਗੁਰੂ ਨੂੰ ਵੇਖਦੇ ਹੋ, ਪਰ ਫਿਰ ਇਹ ਖ਼ਰਗੋਸ਼ ਕਿਉਂ ਮਾਰਿਆ? ਤਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹੱਸ ਕੇ ਬਖਸ਼ਿਸ਼ ਕੀਤੀ, ਇਹ ਖ਼ਰਗੋਸ਼ ਪਿਛਲੇ ਜਨਮ ਵਿੱਚ ਮਨੁੱਖ ਸੀ। ਇਸ ਨੇ ਕੁਝ ਅਜਿਹੇ ਕਰਮ ਕੀਤੇ ਸਨ ਜਿਨ੍ਹਾਂ ਕਰਕੇ ਇਹ ਜਾਨਵਰ ਦੀ ਜੋਨੀ ਵਿੱਚ ਆ ਗਿਆ। ਕਈ ਜਨਮਾਂ ਤੋਂ ਇਹ ਰੂਹ ਮੁਕਤੀ ਦੀ ਉਡੀਕ ਕਰ ਰਹੀ ਸੀ। ਅੱਜ ਗੁਰੂ ਜੀ ਦੀ ਕਿਰਪਾ ਨਾਲ ਇਸ ਦਾ ਜਾਨਵਰ ਜਨਮ ਖਤਮ ਹੋ ਗਿਆ। ਹੁਣ ਇਹ ਅਗਲੇ ਜਨਮ ਵਿੱਚ ਮਨੁੱਖ ਰੂਪ ਧਾਰ ਕੇ ਨਾਮ ਜਪਣ ਜੋਗਾ ਬਣੇਗਾ। ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਦਾ ਹਰ ਕਰਮ, ਹਰ ਕਦਮ ਸਾਨੂੰ ਰੂਹਾਨੀ ਸਿੱਖਿਆ ਦਿੰਦਾ ਹੈ। ਜਿਵੇਂ ਖ਼ਰਗੋਸ਼ ਦਾ ਉਧਾਰ ਹੋਇਆ, ਉਸੇ ਤਰ੍ਹਾਂ ਜਦੋਂ ਅਸੀਂ ਗੁਰੂ ਜੀ ਦੀ ਸ਼ਰਨ ਆਉਂਦੇ ਹਾਂ, ਸਾਡੇ ਪਿਛਲੇ ਕਰਮਾਂ ਦੇ ਬੰਧਨ ਵੀ ਟੁੱਟ ਜਾਂਦੇ ਹਨ। ਇਸ ਸਾਖੀ ਦਾ ਸੁਨੇਹਾ ਸਾਫ਼ ਹੈ, ਗੁਰੂ ਨਾਲ ਜੁੜ ਕੇ ਹੀ ਅਸਲੀ ਮੁਕਤੀ ਮਿਲਦੀ ਹੈ। ਸੰਗਤ ਜੀ, ਆਓ ਅਸੀਂ ਵੀ ਸਭ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਅਨੁਸਾਰ ਗੁਰਬਾਣੀ ਨਾਲ ਜੁੜੀਏ, ਨਾਮ ਜਪੀਏ ਅਤੇ ਆਪਣਾ ਜੀਵਨ ਕਾਮਯਾਬ ਕਰੀਏ। ਵੰਡ ਕੇ ਛਕੀਏ, ਕਿਰਤ ਕਰੀਏ। ਸੰਗਤ ਜੀ, ਜੇਕਰ ਤੁਹਾਨੂੰ ਇਹ ਸਾਖੀ ਵਧੀਆ ਲੱਗੀ ਤਾਂ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।